ਸੋ dalla ਜੀ, ਮੌਜੂਦਾ ਸਥਿਤੀਆਂ ਦੀ ਜੇਕਰ ਗੱਲ ਕਰੀਏ, ਪੰਜਾਬ ਦੀ ਸਿਆਸਤ ਦੇ ਵਿੱਚ ਇਸ ਨਵੀਂ ਪਾਰਟੀ ਦੀ ਚਰਚਾਵਾਂ ਦੇ ਨਾਲ ਸਿਆਸਤ ਗਰਮਾਈ ਜ਼ਰੂਰ ਨਜ਼ਰ ਆ ਰਹੀ ਹੈ। ਉਧਰ ਸੁਖਬੀਰ badal ਵੀ ਲਗਾਤਾਰ ਕਹਿ ਰਹੇ ਨੇ ਕਿ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੇ ਲਈ ਜੋ ਇਸ ਤਰ੍ਹਾਂ ਨਾਲ ਨਵੀਆਂ-ਨਵੀਆਂ ਪਾਰਟੀਆਂ ਬਣਾਈਆਂ ਜਾ ਰਹੀਆਂ ਨੇ। ਤੇ ਉਧਰ ਹੀ ਜੇਕਰ ਆਪਾਂ ਕੁਝ ਸਿਆਸੀ ਮਾਹਿਰਾਂ ਦੀ ਗੱਲ ਕਰ ਲਈਏ ਤਾਂ ਸਿਆਸੀ ਮਾਹਿਰ ਕਹਿੰਦੇ ਨਜ਼ਰ ਆ ਰਹੇ ਨੇ ਕਿ ਜਿੰਨੇ ਜ਼ਿਆਦਾ ਅਕਾਲੀ ਦਲ ਪੰਜਾਬ ਦੇ ਵਿੱਚ ਖੜੇ ਹੋਣਗੇ ਆਉਣ ਵਾਲੇ ਸਮੇਂ ਦੇ ਵਿੱਚ, ਜਾਂ ਫਿਰ ਜਿੰਨੀਆਂ ਅਜਿਹੀਆਂ ਨਵੀਆਂ ਪਾਰਟੀਆਂ ਬਣਨਗੀਆਂ, ਤਾਂ ਇਸ ਦੇ ਨਾਲ ਜੋ ਹੈ aam aadmi party ਜਾਂ ਭਗਵੰਤ ਮਾਨ ਨੂੰ ਉਸ ਦਾ ਫਾਇਦਾ ਹੋ ਸਕਦਾ ਹੈ। ਸੋ ਇਹਨਾਂ ਸਥਿਤੀਆਂ ਨੂੰ ਕਿਸ ਤਰੀਕੇ ਨਾਲ ਦੇਖਿਆ ਤੇ ਸਮਝਿਆ ਜਾਏ? bjp ਜਾਂ congress ਨੂੰ ਫਾਇਦਾ ਕਿਉਂ ਨਹੀਂ ਹੋ ਸਕਦਾ? ਭਗਵੰਤ ਮਾਨ ਨੂੰ ਇਸ ਦਾ ਫਾਇਦਾ ਹੁੰਦਾ ਆਉਂਦੇ ਸਮੇਂ ਵਿੱਚ ਕਿਉਂ ਨਜ਼ਰ ਆ ਰਿਹਾ ਹੈ? ਤੁਹਾਡੀ ਟਿੱਪਣੀ ਇਹਨਾਂ ਸਾਰੀਆਂ ਜਿਹੜੀਆਂ ਮੌਜੂਦਾ ਸਥਿਤੀਆਂ ਬਣੀਆਂ ਹੋਈਆਂ ਨੇ ਪੰਜਾਬ ਦੀ ਸਿਆਸਤ ਨੂੰ ਲੈ ਕੇ, ਤੁਸੀਂ ਕੀ ਕਹਿਣਾ ਚਾਹੋਗੇ?
ਹਰਜੋਤ ਜੀ, ਬਹੁਤ ਮਹੱਤਵਪੂਰਨ ਤੁਹਾਡਾ ਸਵਾਲ ਹੈ ਔਰ ਪੰਜਾਬ ਦੀ ਸਿਆਸਤ ਵੀ ਬਹੁਤ ਮਹੱਤਵਪੂਰਨ ਦੌਰ ਦੇ ਵਿੱਚੋਂ ਲੰਘ ਰਹੀ ਹੈ। ਹੁਣ ਕੱਲ੍ਹ ਸੁਖਬੀਰ ਸਿੰਘ badal ਮੁਕਤਸਰ ਵਿਖੇ ਨਜ਼ਰ ਆਏ, ਜਿੱਥੇ ਕਾਫੀ ਵੱਡਾ ਇਕੱਠ ਮੁਕਤਸਰ ਦੇ ਇੱਕ ਹਲਕੇ ਦੇ ਵਿੱਚ ਉਹਨਾਂ ਨੇ ਕੀਤਾ ਹੋਇਆ ਸੀ ਔਰ ਸੁਖਬੀਰ ਸਿੰਘ badal ਮੁਕਤਸਰ ਦੇ ਖਾਸ ਤੌਰ ਤੇ ਮਾਘੀ ਮੇਲੇ ਦੀ ਤਿਆਰੀ ਦੇ ਵਿੱਚ ਰੁੱਝੇ ਹੋਏ ਸੀ। ਸੋ ਮਾਘੀ ਮੇਲੇ ਦੇ ਵਿੱਚ ਵੱਧ ਤੋਂ ਵੱਧ ਅਕਾਲੀ ਦਲ ਦੇ ਕੱਟੜ ਵਰਕਰ, ਵਲੰਟੀਅਰ, ਲੀਡਰ ਪੁੱਜਣ, ਇਹ ਯਤਨਾਂ ਦੇ ਵਿੱਚ ਸੁਖਬੀਰ ਸਿੰਘ badal ਖੁਦ ਲੱਗ ਗਏ ਨੇ। ਹੁਣ ਕੱਲ੍ਹ ਉਹਨਾਂ ਨੇ ਜਿਹੜੀਆਂ ਵੱਡੀਆਂ ਗੱਲਾਂ ਕੀਤੀਆਂ, ਉਹਦੇ ਕਈ ਵੱਡੇ ਸੰਕੇਤ ਨੇ। ਇੱਕ ਤਾਂ ਜਿਹੜਾ ਸੁਖਬੀਰ badal ਦਾ ਬਿਆਨ ਸੀ, ਜਿਹਨੇ ਬਹੁਤ ਵੱਡੇ ਪੱਧਰ ਤੇ ਇੱਕ ਨਵੀਂ ਬਹਿਸ ਛੇੜਤੀ। ਸੁਖਬੀਰ badal ਕੱਲ੍ਹ ਲੋਕਾਂ ਨੂੰ ਸੰਬੋਧਨ ਹੋਏ ਕਹਿੰਦੇ ਕਿ ਮੈਂ ਚਾਹੁੰਦਾ ਸੀ ਬਤੌਰ ਅਕਾਲੀ ਦਲ ਦੇ ਪ੍ਰਧਾਨ, ਸਾਡੇ ਤੇ ਇਲਜ਼ਾਮ ਲੱਗੇ, ਵਿਰੋਧੀਆਂ ਨੇ ਸਾਜ਼ਿਸ਼ਾਂ ਰਚੀਆਂ, ਸਾਡੇ ਤੇ ਇਲਜ਼ਾਮ ਲੱਗੇ ਔਰ ਉਹ ਕਹਿੰਦੇ ਮੈਂ ਸਾਰਾ ਕੁਝ ਖਤਮ ਕਰਨਾ ਚਾਹੁੰਦਾ ਸੀ, ਮਸਲੇ ਨਿਬੇੜਨਾ ਚਾਹੁੰਦਾ ਸੀ। ਮੈਂ 2 ਦਸੰਬਰ ਨੂੰ ਸਭ ਕੁਝ ਪ੍ਰਵਾਨ ਕੀਤਾ, ਆਪਣੀ ਝੋਲੀ ਪਾ ਲਿਆ। ਹੁਣ ਇਹ ਜਿਹੜਾ ਸੁਖਬੀਰ ਸਿੰਘ badal ਉਹਨਾਂ ਦਾ ਬਿਆਨ ਹੈ, ਇਹਨੂੰ ਵੱਖ-ਵੱਖ ਸੰਦਰਭਾਂ ਦੇ ਵਿੱਚ ਦੇਖਿਆ ਜਾ ਰਿਹਾ ਹੈ। ਕਈ ਲੋਕ ਸਵਾਲ ਖੜ੍ਹੇ ਕਰ ਰਹੇ ਨੇ। ਉਂਝ ਇਹ ਵੀ ਕਈ ਲੋਕ ਸਵਾਲ ਖੜ੍ਹੇ ਕਰ ਰਹੇ ਨੇ ਕਿ ਉਸ ਦਿਨ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਸਾਹਮਣੇ ਸੁਖਬੀਰ ਸਿੰਘ badal ਪੇਸ਼ ਹੋਏ ਤੇ ਉਹ ਆਪਣੀ ਗੱਲ ਇਹ ਰੱਖ ਸਕਦੇ ਸੀ। ਇਹ ਲੋਕਾਂ ਦਾ ਅਲੱਗ-ਅਲੱਗ ਤਰ੍ਹਾਂ ਦੇ ਸਵਾਲ ਨੇ। ਪਰ ਸੁਖਬੀਰ badal ਦਾ ਇਹ ਕਹਿਣਾ ਕਿ ਜਦੋਂ ਇਹ ਮਾਮਲਾ ਵਾਪਰਿਆ ਸੀ, ਉਦੋਂ ਉਹ ਦੇਸ਼ 'ਚ ਹੀ ਨਹੀਂ ਸੀ ਤੇ ਉਹ ਕਹਿੰਦੇ ਮੈਂ ਬਤੌਰ ਅਕਾਲੀ ਦਲ ਪ੍ਰਧਾਨ ਸਾਰੇ ਗੁਨਾਹ ਆਪਣੀ ਝੋਲੀ 'ਚ ਪਵਾ ਲਏ ਤਾਂ ਕਿ ਇਹ ਰੌਲਾ ਨਿਬੜੇ ਤੇ ਵਿਰੋਧੀਆਂ ਦੀਆਂ ਸਾਜ਼ਿਸ਼ਾਂ ਸੀ, ਇਸ ਤਰੀਕੇ ਦਾ ਬਿਆਨ ਉਹਨਾਂ ਨੇ ਦਿੱਤਾ ਹੈ। ਇਹਦੇ ਨਾਲ ਨਾਲ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਉੱਤੇ ਉਹਨਾਂ ਨੇ ਕਿਹਾ ਕਿ ਅਕਾਲੀ ਦਲ ਨੂੰ ਤੋੜਨ ਦੀਆਂ, ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀਆਂ ਕੋਸ਼ਿਸ਼ਾਂ ਨੇ ਔਰ ਉਸ ਕਰਕੇ ਵੱਖ-ਵੱਖ ਸਾਜ਼ਿਸ਼ਾਂ ਹੋ ਰਹੀਆਂ ਨੇ।
ਅੰਮ੍ਰਿਤਪਾਲ ਸਿੰਘ ਉਹਨਾਂ ਦੇ ਧੜੇ ਦਾ ਜਿਹੜਾ ਨਵਾਂ ਅਕਾਲੀ ਦਲ ਬਣਨ ਜਾ ਰਿਹਾ ਹੈ, ਉਹਦੇ ਸੰਦਰਭ 'ਚ ਵੀ ਉਹ ਗੱਲ ਕਰ ਰਹੇ ਸੀ ਔਰ ਉਹਨਾਂ ਨੇ ਪ੍ਰਕਾਸ਼ ਸਿੰਘ badal ਦਾ ਵੀ ਹਵਾਲਾ ਦਿੱਤਾ ਕਿ ਉਹਨਾਂ ਨੇ 16-16 ਸਾਲ ਜੇਲ੍ਹਾਂ ਕੱਟੀਆਂ ਤੇ ਹੁਣ ਵਾਲੇ ਇੱਕ ਸਾਲਾਂ 'ਚ ਹੀ ਚੀਕਾਂ ਨਿਕਲ ਗਈਆਂ। ਇਸ ਤਰ੍ਹਾਂ ਦੇ ਉਹਨਾਂ ਦੇ ਕਹਿਣ ਦੇ ਭਾਵ ਸੀ। ਔਰ ਸਰਬਜੀਤ ਸਿੰਘ ਖਾਲਸਾ ਤੇ ਵੀ ਉਹਨਾਂ ਨੇ ਪੋਲੀਟੀਕਲ ਹਮਲਾ ਕੀਤਾ ਕਿ ਜਿਹਨੂੰ ਤੁਸੀਂ ਜਿਤਾਇਆ ਹੈ ਫਰੀਦਕੋਟ ਵਾਲਿਆਂ ਨੇ, ਉਹ ਕਿੰਨਾ ਕੁ ਲੋਕਾਂ 'ਚ ਵਿਚਰਦਾ ਹੈ, ਉਹਨਾਂ ਨੇ ਉਹਦੇ ਤੇ ਸਵਾਲ ਖੜ੍ਹੇ ਕੀਤੇ। ਔਰ ਤੀਜੀ ਬੜੀ ਮਹੱਤਵਪੂਰਨ ਗੱਲ ਜਿਹੜੀ ਮੈਨੂੰ ਸੁਖਬੀਰ ਸਿੰਘ badal ਦੇ ਭਾਸ਼ਣ 'ਚ ਲੱਗੀ, ਪੂਰਾ ਤਾਂ ਨਹੀਂ ਮੈਂ ਸੁਣਿਆ, ਜਿੰਨਾ ਕੁ ਵੀ ਮੈਂ ਭਾਸ਼ਣ ਸੁਖਬੀਰ badal ਦਾ ਸੁਣਿਆ, ਉਹ ਲੋਕਾਂ ਨੂੰ ਕਹਿ ਰਹੇ ਨੇ ਕਿ ਜਾਗ ਜੋ ਹੁਣ, ਅਸੀਂ ਬਹੁਤ ਵੱਡੀ ਗਲਤੀ ਕਰ ਲਈ, 10 ਸਾਲ ਖਰਾਬ ਕਰ ਲਏ, 5 ਸਾਲ ਖਰਾਬ ਕਰ ਲਏ, ਭਗਵੰਤ ਮਾਨ ਆ ਗਿਆ। ਉਹ ਕਹਿੰਦੇ ਆਪਣੇ ਅਕਾਲੀ ਵਰਕਰਾਂ, ਵਲੰਟੀਅਰਾਂ, ਲੀਡਰਾਂ ਨੂੰ ਵੀ ਜਾਗ ਜੋ ਹੁਣ, ਵੀ ਨਹੀਂ ਤਾਂ ਭਗਵੰਤ ਮਾਨ ਫੇਰ ਆਜੂ। ਇੱਕ ਤਰੀਕੇ ਨਾਲ ਸੁਖਬੀਰ ਸਿੰਘ badal ਦੀਆਂ ਗੱਲਾਂ ਬਾਤਾਂ ਦੀ ਜਿਹੜੀ ਸ਼ੈਲੀ ਸੀ, ਉਹਦੇ ਚੋਂ ਇਹ ਗੱਲ ਨਿਕਲ ਕੇ ਆਈ ਕਿ ਅਕਾਲੀ ਦਲ ਨੂੰ ਜਾਂ ਸੁਖਬੀਰ ਸਿੰਘ badal ਨੂੰ ਸਭ ਤੋਂ ਵੱਧ ਚਿੰਤਾ ਜਿਹੜੀ ਹੋ ਰਹੀ ਹੈ, ਉਹ ਭਗਵੰਤ ਮਾਨ ਤੋਂ ਹੋ ਰਹੀ ਹੈ। ਕੀ ਸੁਖਬੀਰ badal ਇਹ ਮੰਨ ਚੁੱਕੇ ਨੇ ਕਿ punjab 'ਚ ਨਾ ਤਾਂ congress ਉਸ ਸਥਿਤੀ 'ਚ ਹੈ ਕਿ ਉਹ ਸਰਕਾਰ ਬਣਾ ਲੇ ਤੇ ਨਾ ਹੀ ਭਾਰਤੀ ਜਨਤਾ ਪਾਰਟੀ ਉਸ ਸਥਿਤੀ 'ਚ ਹੈ ਕਿ ਉਹ ਸਰਕਾਰ ਬਣਾ ਲੇ? ਕੀ ਸੁਖਬੀਰ badal ਵੀ ਅਗਲੀਆਂ ਚੋਣਾਂ ਦੇ ਵਿੱਚ ਜਿਹੜਾ ਖਤਰਾ ਹੈ ਅਕਾਲੀ ਦਲ ਨੂੰ, ਉਹ ਭਗਵੰਤ ਮਾਨ ਦੇ ਰੂਪ 'ਚ ਦੇਖ ਰਹੇ ਨੇ? ਹੁਣ ਇਹਦੇ ਪਿੱਛੇ ਕਾਰਨ ਵੀ ਦੋ ਤਿੰਨ ਨੇ। ਜਦੋਂ ਜ਼ਿਮਨੀ ਚੋਣਾਂ ਵੀ ਹੋਈਆਂ ਤੇ ਅਕਾਲੀ ਦਲ ਦੀ ਵੋਟ ਵੱਡੇ ਪੱਧਰ ਤੇ aam aadmi ਪਾਰਟੀ ਨੂੰ ਪਈ। ਕੀ ਸੁਖਬੀਰ badal ਨੂੰ ਵੀ ਇਸ ਗੱਲ ਦਾ ਅਹਿਸਾਸ ਹੈ ਕਿ ਅਕਾਲੀ ਵੋਟਰ ਜਿਹੜਾ 84 ਕਰਕੇ ਸਾਰੇ ਦਾ ਸਾਰਾ congress ਨੂੰ ਨਹੀਂ ਜਾਂਦਾ, ਕਿਸਾਨੀ ਅੰਦੋਲਨ ਔਰ bjp ਔਰ ਭਾਜਪਾ, punjab ਦੇ ਸਾਡੀ ਪੇਂਡੂ ਇਲਾਕੇ ਦੀ ਵੋਟ ਔਰ ਭਾਜਪਾ ਦੇ ਵਿੱਚ ਕਿਸਾਨੀ ਅੰਦੋਲਨ ਕਰਕੇ ਜਿਹੜੀ ਖਟਾਸ ਹੈ, ਉਹਦੇ ਕਰਕੇ bjp ਵੱਲ ਨਹੀਂ ਜਾਂਦਾ? ਔਰ ਕੀ ਭਗਵੰਤ ਮਾਨ ਜਿਹੜਾ ਇੱਕ ਧਰਮ ਨਿਰਪੱਖ ਲੀਡਰ ਹੈ ਜਾਂ aam aadmi ਪਾਰਟੀ ਜਿਹੜੇ ਧਰਮ ਦੀ ਸਿਆਸਤ ਹੀ ਨਹੀਂ ਕਰਦੇ, ਕੀ ਇਸੇ ਕਰਕੇ ਅਕਾਲੀ ਦਲ ਦਾ ਵੋਟਰ ਜਦੋਂ ਉਹਨੂੰ congress ਦਿਖਦੀ ਹੈ, bjp ਦਿਖਦੀ ਹੈ, ਉਹ ਅਕਾਲੀ ਦਲ ਦੀ ਗੈਰ ਹਾਜ਼ਰੀ 'ਚ ਜਾਂ ਅਕਾਲੀ ਦਲ ਨੂੰ ਕਮਜ਼ੋਰ ਮੰਨ ਕੇ aam aadmi ਪਾਰਟੀ ਨੂੰ ਭੁਗਤ ਜਾਂਦਾ ਹੈ? ਜਿਹੜੀਆਂ 92 ਸੀਟਾਂ ਭਗਵੰਤ ਮਾਨ ਹੋਰਾਂ ਦੀਆਂ ਆਈਆਂ, ਕੀ ਉਹਦੇ ਪਿੱਛੇ ਵੀ ਇਹੀ ਫੈਕਟਰ ਸੀ ਕਿ ਅਕਾਲੀ ਦਲ ਬਹੁਤ ਡਾਵਾਂਡੋਲ ਸੀ, ਅਕਾਲੀ ਦਲ ਦਾ ਗ੍ਰਾਫ ਬਹੁਤ ਡਿੱਗਿਆ ਹੋਇਆ ਸੀ, ਲੋਕ ਅਕਾਲੀ ਦਲ ਤੋਂ ਨਾਰਾਜ਼ ਸੀ ਬੇਅਦਬੀਆਂ ਔਰ ਇਨਸਾਫ ਨਾ ਮਿਲਣ ਕਰਕੇ? ਕੀ ਇਸੇ ਕਰਕੇ ਭਗਵੰਤ ਮਾਨ ਨੂੰ ਅਕਾਲੀ ਦਲ ਦੀ ਵੋਟ ਪਈ, ਜਿਹੜਾ ਵੋਟ ਸ਼ੇਅਰ ਭਗਵੰਤ ਮਾਨ ਹੋਣਾਂ ਦੀ ਪਾਰਟੀ ਦਾ 42% ਤੱਕ ਚਲਿਆ ਗਿਆ? ਸੋ ਇਹ ਵੱਡੇ ਕਾਰਨ ਨੇ ਜਿਹੜੇ ਸੁਖਬੀਰ ਸਿੰਘ badal ਦੇ ਬਿਆਨਾਂ ਦੇ ਵਿੱਚੋਂ ਉੱਭਰੇ ਨੇ।
ਔਰ ਇਹਦੇ ਨਾਲ ਅਸੀਂ ਇਹ ਵੀ ਮਹਿਸੂਸ ਕਰ ਸਕਦੇ ਹਾਂ ਕਿ ਸੁਖਬੀਰ ਸਿੰਘ badal ਅੱਜ ਕੀ ਸੋਚਦੇ ਨੇ ਭਵਿੱਖ ਦੀ ਪੋਲੀਟੀਕਲ ਰਣਨੀਤੀ ਜਦੋਂ ਬਣਾਉਂਦੇ ਨੇ। ਸੋ ਉਹਨਾਂ ਨੇ ਮਾਘੀ ਮੇਲੇ ਦੇ ਦੌਰਾਨ ਹੋਣ ਵਾਲੀ ਸਿਆਸੀ ਕਾਨਫਰੰਸ 'ਚ ਪਹੁੰਚਣ ਲਈ ਲੋਕਾਂ ਨੂੰ ਕਿਹਾ, ਇੱਥੋਂ ਤੱਕ ਕਿਹਾ ਕਿ ਇਹੋ ਜਿਹੇ ਕਮਿਟਡ ਔਰ ਤਕੜੇ ਵਰਕਰ, ਜੁਝਾਰੂ ਅਕਾਲੀ ਪੁਰਾਣੇ ਜਿਹੜੇ ਸਿੱਧੇ ਸਿਆਸੀ ਕਾਨਫਰੰਸ 'ਚ ਪਹੁੰਚਣ, ਬਾਅਦ ਦੇ ਵਿੱਚ ਭਾਵੇਂ ਇਸ਼ਨਾਨ ਕਰਨ ਤੇ ਉਹਨਾਂ ਨੂੰ ਆਜ਼ਾਦੀ ਹੈ ਪੂਰੀ। ਇਹ ਇਸ ਤਰੀਕੇ ਦੀਆਂ ਗੱਲਾਂ ਵੀ ਸੁਖਬੀਰ badal ਹਾਸੇ ਮਜ਼ਾਕ 'ਚ ਆਪਣੇ ਭਾਸ਼ਣ 'ਚ ਕਹਿੰਦੇ ਹੋਏ ਨਜ਼ਰ ਆਏ। ਸੋ ਸੁਖਬੀਰ ਸਿੰਘ badal ਦੇ ਕੱਲ੍ਹ ਦੇ ਬਿਆਨਾਂ ਨੇ, ਖਾਸ ਤੌਰ ਤੇ ਉਸ ਬਿਆਨ ਨੇ ਕਿ ਸਾਰਾ ਕੁਝ ਆਪਣੀ ਝੋਲੀ ਮੈਂ ਪਾਇਆ ਤੇ ਭਗਵੰਤ ਮਾਨ ਕਿਤੇ ਦੁਬਾਰਾ ਨਾ ਆ ਜਾਏ, ਇੱਕ ਨਵੀਂ ਸਿਆਸੀ ਬਹਿਸ punjab ਦੇ ਵਿੱਚ ਛੇੜਤੀ। ਭਗਵੰਤ ਮਾਨ ਅਗਰ ਸੁਖਬੀਰ ਸਿੰਘ badal ਦਾ ਇਹ ਬਿਆਨ ਸੁਣਦੇ ਹੋਣਗੇ ਤੇ ਭਗਵੰਤ ਮਾਨ ਜ਼ਰੂਰ ਖੁਸ਼ ਹੋਊਗਾ, ਕਿਉਂਕਿ ਕਿਤੇ ਨਾ ਕਿਤੇ punjab ਦੀ ਸਿਆਸਤ ਦੇ ਵਿੱਚ ਅੱਜ ਵੀ, ਮੌਜੂਦਾ ਸਮੇਂ ਦੇ ਵਿੱਚ ਵੀ, ਜਦੋਂ 2 ਸਾਲ punjab ਦੀਆਂ ਚੋਣਾਂ ਨੂੰ ਰਹਿ ਗਏ, ਤਮਾਮ ਇਲਜ਼ਾਮਾਂ ਔਰ ਵਿਰੋਧਾਂ ਦੇ ਬਾਵਜੂਦ ਵੀ ਭਗਵੰਤ ਮਾਨ ਮਜ਼ਬੂਤੀ ਦੇ ਨਾਲ ਬਤੌਰ ਮੁੱਖ ਮੰਤਰੀ ਖੜ੍ਹਾ ਹੈ। ਤੇ 27 ਤੋਂ ਪਹਿਲਾਂ ਅੱਜ ਵੀ ਅਗਰ ਅਕਾਲੀ ਦਲ ਪੁਨਰ ਸੁਰਜੀਤ ਨਹੀਂ ਹੁੰਦਾ, ਆਪਣੀ ਉਸ ਥਾਂ ਤੇ ਨਹੀਂ ਪਹੁੰਚਦਾ ਅਕਾਲੀ ਦਲ ਜਿੱਥੇ ਪਹਿਲਾਂ ਸੀ, ਤੇ ਅੱਜ ਵੀ ਅਕਾਲੀ ਵੋਟਰ ਹੈ ਜਿਹੜਾ, ਉਹਦੇ ਕੋਲੇ ਭਗਵੰਤ ਮਾਨ ਜਾਂ aam aadmi ਪਾਰਟੀ ਇੱਕ ਬਦਲ ਦੇ ਰੂਪ ਦੇ ਵਿੱਚ ਮੌਜੂਦ ਹੈ, ਕਿਉਂਕਿ bjp ਔਰ congress ਲਗਭਗ ਉਹਨਾਂ ਸਥਿਤੀਆਂ 'ਚ ਹੀ ਨੇ ਜਿੱਥੇ ਉਹ ਪਹਿਲਾਂ ਸੀ। ਔਰ ਜ਼ਿਮਨੀ ਚੋਣਾਂ 'ਚ ਵੀ ਜਿਹੜੀ ਜਿੱਤ ਹੋਈ aam aadmi ਪਾਰਟੀ ਦੀ, ਵੱਡੇ ਵੱਡੇ ਲੀਡਰ congress ਦੇ ਇਹ ਬਿਆਨ ਦਿੰਦੇ ਰਹੇ ਵੀ ਜੇ ਅਕਾਲੀ ਦਲ ਤਕੜਾ ਹੁੰਦਾ ਜਾਂ ਅਕਾਲੀ ਦਲ ਮੈਦਾਨ 'ਚ ਹੁੰਦਾ ਤੇ ਅਸੀਂ ਵੱਧ ਸੀਟਾਂ ਜਿੱਤ ਸਕਦੇ ਸੀ, ਕਿਉਂਕਿ ਉਹਨਾਂ ਨੂੰ ਵੀ ਲੱਗਦਾ ਹੈ ਕਿ ਜਦੋਂ ਅਕਾਲੀ ਦਲ ਕਮਜ਼ੋਰ ਹੈ ਜਾਂ ਮੈਦਾਨ 'ਚ ਨਹੀਂ ਹੈ ਤੇ ਅਕਾਲੀ ਵੋਟ aam aadmi ਪਾਰਟੀ ਨੂੰ ਪੈ ਰਹੀ ਹੈ। ਸੋ 27 ਦੇ ਵਿੱਚ ਵੀ ਇਹ ਖਤਰਾ ਬਰਕਰਾਰ ਰਹੇਗਾ ਦੂਸਰੀਆਂ ਪਾਰਟੀਆਂ ਤੇ, ਅਗਰ ਅਕਾਲੀ ਦਲ ਮਜ਼ਬੂਤ ਨਹੀਂ ਹੁੰਦਾ। ਹੁਣ ਤੁਹਾਡੇ ਪਹਿਲੇ ਸਵਾਲ ਦੇ ਦੋ ਪੱਖ ਸੀ, ਜਿਹੜਾ ਦੂਜਾ ਪੱਖ ਹੈ, ਕੱਲ੍ਹ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੁਣਾਂ ਨੇ ਇੱਕ ਤਰੀਕੇ ਨਾਲ ਬਹੁਤ ਸਖਤ ਰੁਖ ਰੱਖਿਆ ਔਰ ਉਹਨਾਂ ਨੇ ਨਾਰਾਜ਼ਗੀ ਪ੍ਰਗਟ ਕੀਤੀ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਵੱਲੋਂ, ਜਿਹੜੇ ਇਨ ਬਿਨ ਫੈਸਲੇ ਮਨਜ਼ੂਰ ਨਹੀਂ ਕੀਤੇ ਗਏ। ਨਾ ਤਾਂ ਤਿੰਨ ਮੈਂਬਰ, ਨਾ ਤਾਂ ਵਰਕਿੰਗ ਕਮੇਟੀ ਦੀ ਬੈਠਕ ਬੁਲਾਈ ਗਈ, ਸੁਖਬੀਰ ਸਿੰਘ badal ਔਰ ਦੂਸਰੇ ਲੀਡਰਾਂ ਦੇ ਨਾ ਤਾਂ ਅਸਤੀਫੇ ਪ੍ਰਵਾਨ ਕੀਤੇ ਗਏ ਔਰ ਨਾ ਹਜੇ ਤੱਕ ਸੱਤ ਮੈਂਬਰੀ ਕਮੇਟੀ ਤੇ ਕੋਈ ਫੈਸਲਾ ਹੋਇਆ। ਔਰ ਗਿਆਨੀ ਰਘਬੀਰ ਸਿੰਘ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਵੀ ਮਿਲਣ ਜਾ ਰਹੇ ਨੇ ਔਰ ਇਹ ਮੰਨਿਆ ਜਾ ਰਿਹਾ ਹੈ ਕਿ ਕੱਲ੍ਹ ਕਲੀਨ ਚਿੱਟ ਜਥੇਦਾਰ ਸਾਹਿਬ ਨੇ ਦਿੱਤੀ ਹੈ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ, ਜਦੋਂ ਸਾਫ਼ ਤੌਰ ਤੇ ਉਹਨਾਂ ਨੇ ਕਹਿ ਦਿੱਤਾ ਕਿ ਜਦੋਂ ਗਿਆਨੀ ਹਰਪ੍ਰੀਤ ਸਿੰਘ ਨੇ ਪੰਜ ਪਿਆਰਿਆਂ ਅੱਗੇ ਸਵੀਕਾਰ ਕਰ ਲਿਆ ਕਿ ਉਹਨਾਂ ਨੇ ਕੋਈ ਗੁਨਾਹ ਨਹੀਂ ਕੀਤਾ, ਸਪਸ਼ਟੀਕਰਨ ਦਿੱਤਾ, ਤੇ ਫਿਰ ਉਹਨਾਂ ਦੇ ਖਿਲਾਫ ਜਥੇਦਾਰ ਸਾਹਿਬ ਕਹਿੰਦੇ ਮੇਰੇ ਮੁਤਾਬਕ ਜਾਂਚ ਨਹੀਂ ਹੋਣੀ ਚਾਹੀਦੀ ਸੀ।
ਉਹ ਗੱਲ ਨੂੰ ਅੱਗੇ ਵਧਾਉਣ ਦੀ ਲੋੜ ਨਹੀਂ ਸੀ। ਤਿੰਨ ਮੈਂਬਰੀ ਕਮੇਟੀ ਜਾਂ ਪੜਤਾਲੀਆ ਕਮੇਟੀ ਐਸਜੀਪੀਸੀ ਨੂੰ ਬਣਾਉਣ ਦੀ ਲੋੜ ਨਹੀਂ ਸੀ। ਜਥੇਦਾਰਾਂ ਦੇ ਉੱਤੇ ਅਗਰ ਕਿਸੇ ਤਰ੍ਹਾਂ ਦੀ ਕੋਈ ਜਾਂਚ ਦਾ ਵਿਸ਼ਾ ਹੈ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਨੇ, ਉਹ ਸਮਰੱਥ ਨੇ, ਉਹਨਾਂ ਦੇ ਦਾਇਰੇ ਦੇ ਵਿੱਚ ਹੀ ਇਹ ਗੱਲ ਹੋਣੀ ਚਾਹੀਦੀ ਹੈ। ਇੱਕ ਤਰੀਕੇ ਨਾਲ ਗਿਆਨੀ ਰਘਬੀਰ ਸਿੰਘ ਉਹਨਾਂ ਦੇ ਸਬਰ ਦਾ ਪਿਆਲਾ ਭਰ ਗਿਆ ਤੇ ਉਹਨਾਂ ਨੇ ਖੁੱਲ੍ਹ ਕੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦਾ ਸਮਰਥਨ ਵੀ ਕੀਤਾ। ਹੁਣ ਉਹ ਮਿਲਣ ਜਾ ਰਹੇ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ। ਜਦੋਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਮਿਲਣ ਜਾਣਗੇ, ਇਹਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਹੋਰ ਤਕੜੇ ਹੋਣਗੇ ਔਰ ਜਥੇਦਾਰ ਸਾਹਿਬਾਨਾਂ ਦੀ ਆਪਸੀ ਏਕਤਾ ਔਰ ਸਾਰੇ ਤਖਤਾਂ ਦੇ ਜਥੇਦਾਰਾਂ ਦਾ ਮਜ਼ਬੂਤ ਹੋਣਾ ਵੀ ਸਿੱਖ ਕੌਮ ਦੇ ਲਈ ਇਹ ਇੱਕ ਸੁਖਦ ਅਹਿਸਾਸ ਹੈ। ਹੁਣ ਸਵਾਲ ਦੂਜੇ ਪਾਸੇ ਸੁਖਬੀਰ ਸਿੰਘ badal ਔਰ ਅਕਾਲੀ ਦਲ ਦੇ ਉਹਨਾਂ ਲੀਡਰਾਂ ਦੇ ਉੱਤੇ ਹੈ ਜਿਹੜੇ ਕਦੋਂ ਫੈਸਲੇ ਪ੍ਰਵਾਨ ਕਰਨਗੇ, ਕਦੋਂ ਵਰਕਿੰਗ ਕਮੇਟੀ ਸੱਦਣਗੇ, ਕਦੋਂ ਸੱਤ ਮੈਂਬਰੀ ਕਮੇਟੀ ਤੇ ਫੈਸਲਾ ਕਰਨਗੇ। ਸੋ ਸਾਰੀ ਗੱਲ ਹੁਣ ਲੋਕਾਂ ਦੀ ਉਸ ਪਾਸੇ ਹੈ ਔਰ ਲੋਕਾਂ 'ਚ ਹਜੇ ਵੀ ਪ੍ਰਭਾਵ ਇਹ ਜਾ ਰਿਹਾ ਹੈ ਕਿ ਅਕਾਲੀ ਦਲ ਦੀ ਲੀਡਰਸ਼ਿਪ ਨੇ ਇਨ ਬਿਨ ਹੁਕਮ ਪ੍ਰਵਾਨ ਨਹੀਂ ਕੀਤੇ ਔਰ ਅਕਾਲੀ ਦਲ ਨੂੰ ਲੋਕਾਂ ਦੇ ਵਿੱਚ ਜਿਹੜਾ ਇਹ ਸੁਨੇਹਾ ਜਾ ਰਿਹਾ, ਇਹਨੂੰ ਤੋੜਨਾ ਪੈਣਾ ਹੈ ਔਰ ਅੱਖਾਂ ਬੰਦ ਕਰਕੇ ਸਾਰੇ ਫੈਸਲੇ ਅਗਰ ਅਕਾਲੀ ਦਲ ਦੀ ਲੀਡਰਸ਼ਿਪ ਮੰਨ ਲਵੇ ਜਾਂ ਪਹਿਲਾਂ ਮੰਨ ਲੈਂਦੀ ਤੇ ਅੱਜ ਅਕਾਲੀ ਦਲ ਉਚਾਈ ਵਾਲੇ ਪਾਸੇ ਜਾ ਸਕਦਾ ਸੀ। ਸੋ ਅਗਰ ਅਕਾਲੀ ਦਲ ਇਹ ਫੈਸਲੇ ਛੇਤੀ ਨਹੀਂ ਮੰਨਦਾ ਤੇ ਅਕਾਲੀ ਦਲ ਦੀ ਲੀਡਰਸ਼ਿਪ ਦਾ ਹੋਰ ਨੁਕਸਾਨ ਹੋ ਸਕਦਾ ਹੈ, ਲੋਕਾਂ ਦੇ ਵਿੱਚ ਉਹਨਾਂ ਦੀ ਜਿਹੜੀ ਲੋਕਪ੍ਰਿਅਤਾ ਹੈ ਜਾਂ ਪ੍ਰਸਿੱਧੀ ਹੈ, ਉਹ ਹੋਰ ਘਟ ਸਕਦੀ ਹੈ।
dalla ਜੀ, ਕੱਲ੍ਹ ਸਿਮਰਨਜੀਤ ਸਿੰਘ ਮਾਨ ਨੇ ਵੀ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਨੂੰ ਖੁੱਲ੍ਹੇ ਤੌਰ ਤੇ ਸਮਰਥਨ ਦੀ ਗੱਲ ਤੋਂ ਇਨਕਾਰ ਕਰ ਦਿੱਤਾ। ਹਾਲਾਂਕਿ ਉਹਨਾਂ ਨੇ ਇਹ ਕਿਹਾ ਹੈ ਕਿ ਅੰਮ੍ਰਿਤਪਾਲ ਸਿੰਘ ਅਗਰ ਖਾਲਿਸਤਾਨ ਦੀ ਮੰਗ ਤੇ ਆਉਂਦੇ ਨੇ ਤਾਂ ਅਸੀਂ ਉਹਨਾਂ ਦੀ ਇਸ ਨਵੀਂ ਪਾਰਟੀ ਦੀ ਵਿਚਾਰਧਾਰਾ ਦਾ ਸਮਰਥਨ ਕਰ ਸਕਦੇ ਹਾਂ, ਪਰ ਹਲੇ ਤੱਕ ਅਜਿਹਾ ਕਿਸੇ ਵੀ ਤਰ੍ਹਾਂ ਦੇ ਸਿਆਸੀ ਸਮਰਥਨ ਦੀ ਗੱਲ ਉਹਨਾਂ ਵੱਲੋਂ ਨਹੀਂ ਕਹੀ ਗਈ ਹੈ। ਦੂਜੇ ਪਾਸੇ ਜੇਕਰ ਅਸੀਂ ਗੱਲ ਕਰੀਏ, ਅੰਮ੍ਰਿਤਪਾਲ ਸਿੰਘ ਦੇ ਜਿਹੜੇ ਪਿਤਾ ਜੀ ਨੇ ਤਰਸੇਮ ਸਿੰਘ, ਉਹਨਾਂ ਨੇ ਪੱਤਰਕਾਰ ਸੰਮੇਲਨ ਕੀਤਾ ਤੇ ਉਸ ਵਿੱਚ ਸਿੱਧੇ ਸਿੱਧੇ ਜਿਹੜੇ ਖਾਲਿਸਤਾਨ ਦੀ ਵਿਚਾਰਧਾਰਾ ਦੇ ਜਿਹੜੇ ਸਵਾਲ ਉਹਨਾਂ ਤੋਂ ਕੀਤੇ ਗਏ, ਉਸ ਤੋਂ ਕਿਨਾਰਾ ਕਰਦੇ ਨਜ਼ਰ ਆਏ ਨੇ। ਹੁਣ ਨਵੀਂ ਪਾਰਟੀ ਦਾ ਏਜੰਡਾ ਹੋਊਗਾ ਕੀ, ਜਿਹੜਾ ਉਹਨਾਂ ਨੂੰ ਖਾਸ ਦਿਖਾਏ ਪੰਜਾਬ ਦੀ ਸਿਆਸਤ ਦੇ ਵਿੱਚ? ਤੁਸੀਂ ਕੀ ਕਹਿਣਾ ਚਾਹੋਗੇ ਇਸ ਨਵੀਂ ਪਾਰਟੀ ਬਾਰੇ, ਇਸ ਨਵੀਂ ਪਾਰਟੀ ਦੇ ਏਜੰਡੇ ਦੇ ਬਾਰੇ?
ਦੇਖੋ, ਕੱਲ੍ਹ ਦੋ ਵੱਡੇ ਬਿਆਨ ਆਏ ਨੇ। ਕੱਲ੍ਹ ਸਿਮਰਨਜੀਤ ਸਿੰਘ ਮਾਨ, ਜਿਹੜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਨੇ, ਦੋ ਵਾਰ ਦੇ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਨੇ, ਉਹ ਵੀ ਪੱਤਰਕਾਰਾਂ ਨਾਲ ਗੱਲਬਾਤ ਕਰ ਰਹੇ ਸੀ। ਸੁਖਬੀਰ ਸਿੰਘ badal ਹੋਣਾਂ ਦੇ ਜਿਹੜਾ ਅਕਾਲੀ ਦਲ ਹੈ, ਉਹਦੇ ਉੱਪਰ ਵੀ ਉਹਨਾਂ ਨੇ ਆਪਣੀਆਂ ਟਿੱਪਣੀਆਂ ਕੀਤੀਆਂ ਔਰ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੇ ਸਬੰਧ ਦੇ ਵਿੱਚ ਵੀ ਉਹਨਾਂ ਦਾ ਬਿਆਨ ਆਇਆ। ਉਧਰ ਤਰਸੇਮ ਸਿੰਘ, ਜਿਹੜੇ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ, ਉਹਨਾਂ ਨੇ ਵੀ ਬਕਾਇਦਾ ਇੱਕ ਪੱਤਰਕਾਰ ਸੰਮੇਲਨ ਕੀਤਾ। ਨਵੀਂ ਪਾਰਟੀ ਜਿਹੜੀ ਮਾਘੀ ਮੇਲੇ ਤੇ ਉਹਨਾਂ ਵੱਲੋਂ ਬਣਾਈ ਜਾ ਸਕਦੀ ਹੈ, ਉਹਦੇ ਸੰਦਰਭ 'ਚ ਉਹਨਾਂ ਨੇ ਗੱਲਬਾਤ ਕੀਤੀ ਔਰ ਤਰਸੇਮ ਸਿੰਘ ਹੋਣਾਂ ਦਾ ਵੀ ਹਮਲਾ, ਸਿਆਸੀ ਹਮਲਾ ਸਿੱਧਾ ਸਿੱਧਾ ਸੁਖਬੀਰ ਸਿੰਘ badal ਹੋਣਾਂ ਤੇ ਰਿਹਾ। ਇੱਕ ਵਾਰੀ ਦੋਵੇਂ ਲੀਡਰਾਂ ਦੇ ਬਿਆਨ ਸੁਣ ਲਈਏ, ਸਿਮਰਨਜੀਤ ਸਿੰਘ ਮਾਨ ਦਾ ਬਿਆਨ ਸੁਣ ਲਈਏ ਔਰ ਤਰਸੇਮ ਸਿੰਘ ਹੋਣਾਂ ਦਾ ਬਿਆਨ ਸੁਣ ਲਈਏ, ਫਿਰ ਮੈਂ ਆਪਣੀ ਗੱਲ ਅੱਗੇ ਵਧਾਉਣਾ।
ਸਾਹਿਬ, ਆਖਰੀ ਸਵਾਲ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰੀਂ ਨਵੀਂ ਪਾਰਟੀ ਦਾ ਐਲਾਨ ਕਰਨ ਜਾ ਰਹੇ ਨੇ, ਤੁਸੀਂ ਕਾਫੀ ਉਹਨਾਂ ਦੀ ਸਪੋਰਟ ਕੀਤੀ ਹੈ, ਕੋਈ ਉਹਨਾਂ ਦੇ ਪਰਿਵਾਰ ਨਾਲ ਤੁਹਾਡੀ ਮੁਲਾਕਾਤ ਹੋਈ ਹੈ ਕਿ ਉਹ ਤੁਸੀਂ ਸਪੋਰਟ ਕਰੋਗੇ ਜੀ ਜੇਕਰ ਉਹਨਾਂ ਨਵੀਂ ਪਾਰਟੀ ਬਣਾਉਂਦੇ ਨੇ?
ਅਸੀਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਵਕਤ ਤੋਂ ਲੈ ਕੇ ਅੱਜ ਤੱਕ ਖਾਲਿਸਤਾਨ ਦੀ ਫਤਿਹ ਦੇ ਲਈ ਜੂਝ ਰਹੇ ਹਾਂ ਅਮਨ ਪਸੰਦ ਤਰੀਕੇ ਦੇ ਨਾਲ। ਜੇ ਉਹ ਪਾਰਟੀ ਇਸ ਸੰਘਰਸ਼ ਦੇ ਵਿੱਚ ਰਲੂਗੀ ਤਾਂ ਉਹਨਾਂ ਨੂੰ ਜੀ ਆਇਆਂ ਕਹਾਂਗੇ, ਪਰ ਜੇ ਨਹੀਂ ਰਲੂਗੀ, ਅਸੀਂ ਜਿਵੇਂ ਪਹਿਲਾਂ ਪਾਰਟੀਆਂ ਬਣਾਉਂਦੇ ਰਹੇ ਹੈ, ਵੱਡੀਆਂ ਪਾਰਟੀਆਂ ਨੂੰ ਤੋੜ ਕੇ ਫਿਰ ਅਕਾਲੀ ਦਲ ਅੰਮ੍ਰਿਤਸਰ ਦੀ ਜਿਹੜੀ ਆਜ਼ਾਦੀ ਦੀ ਲਹਿਰ ਹੈ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਹੁਕਮ ਤੇ, ਉਸ ਦੇ ਵਿੱਚ ਉਹ ਨੁਕਸਾਨ ਪਾਉਣਗੇ ਔਰ ਮੈਂ ਤੇ ਸਾਡੀ ਪਾਰਟੀ ਉਹਨਾਂ ਤੋਂ ਦੂਰ ਰੱਖਣਾ ਚਾਹੁੰਦੇ ਹਾਂ ਤੇ ਪੰਥ ਦੇ ਕੋਲੇ ਅਰਦਾਸ ਕਰਦੇ ਹਾਂ ਕਿ ਰੱਬ ਦੇ ਵਾਸਤੇ, ਹੁਣ 40 ਸਾਲ ਹੋ ਗਏ ਅਸੀਂ ਖਾਲਿਸਤਾਨ ਦੀ ਅਰਦਾਸ ਕਰਦੇ ਹਾਂ, ਹੁਣ ਸਾਡੀ ਪਾਰਟੀ ਨੂੰ ਬਖਸ਼ ਦਿਓ। ਤੇ ਇਹ ਜਿਹੜੀਆਂ ਨਵੀਆਂ ਪਾਰਟੀਆਂ ਬਣਦੀਆਂ, ਇਹ ਜ਼ਰੂਰ ਬਣਨ, ਇਹਨਾਂ ਦੇ ਵਿਚਾਰ ਸੁਣੋ, ਪਰ ਜਿੰਨਾ ਚਿਰ ਪਾਰਟੀ ਖਾਲਿਸਤਾਨ ਦੇ ਮੁੱਦੇ ਤੇ ਨਹੀਂ ਆਉਂਦੀ, ਉਨਾ ਚਿਰ ਖਾਲਸਾ ਪੰਥ ਤੋੜ ਮਰੋੜ ਪੰਥ ਦੇ ਵਿੱਚ ਨਾ ਪਾਵੇ।
ਹਾਂਜੀ, ਹਾਂਜੀ, ਚੋਣਾਂ ਲੜੂਗੀ ਜੀ। ਚੋਣਾਂ ਲੜਨ ਵਾਸਤੇ ਤੇ ਪਾਰਟੀ ਬਣਾ ਰਹੇ ਆ। ਚੋਣਾਂ ਨਹੀਂ ਲੜਨੀਆਂ ਤੇ ਫਿਰ ਪਾਰਟੀ ਬਣਾਉਣ ਦੀ ਤੇ ਕੋਈ ਲੋੜ। ਕੁਝ ਹੋ ਗਏ ਆ, ਕੁਝ ਅਜੇ ਇੱਕ ਦੋ ਨਾਂ ਤੇ ਵਿਚਾਰ ਚੱਲ ਰਹੀ ਹੈ ਤੇ
ਸੁਖਬੀਰ ਸਿੰਘ ਬਾਦਲ ਹੋਣਾਂ ਨੇ ਕਿਹਾ ਵੀ ਮੈਂ ਜਿਹੜੀ ਬੇਅਦਬੀ ਦੇ ਜਿਹੜੇ ਇਲਜ਼ਾਮ ਨੇ ਆਪਣੀ ਝੋਲੀ 'ਚ ਪਵਾਏ ਨੇ ਕਿ ਕੌਮ ਨੂੰ ਜਿਹੜਾ ਉਹ ਠੱਲ੍ਹ ਪੈ ਜਾਵੇ ਜਾਂ ਜਿਹੜਾ ਮਸਲਾ ਵਿਵਾਦ ਹੈ ਜਿਹੜਾ ਕੌਮ 'ਚ ਚੱਲ ਰਿਹਾ, ਉਹ ਖਤਮ ਹੋ ਜਾਵੇ। ਤੁਸੀਂ ਇਹਦੇ ਬਾਰੇ ਕੀ ਕਹਿੰਦੇ ਹੋ?
ਨਹੀਂ, ਇਹ ਤੇ ਜਦੋਂ ਉਹਨਾਂ ਨੇ ਕਰਾਏ ਸੀ, ਜਦੋਂ ਲੋਕ ਰੌਲਾ ਪਾਉਂਦੇ ਸੀ, ਲੋਕ ਸੜਕਾਂ ਤੇ ਬੈਠੇ ਸੀ, ਉਦੋਂ ਹੀ ਮੰਨ ਲੈਣਾ ਚਾਹੀਦਾ ਸੀ ਉਹਨਾਂ ਨੂੰ। ਇਹ ਤੇ ਹੁਣ ਜਦੋਂ ਦਿਖਿਆ ਕਿ ਹੁਣ ਸਭ ਕੁਝ ਹੋ ਗਿਆ, ਹੁਣ ਆਪ ਵੀ ਮੰਨ ਕੇ ਵੀ ਫਿਰ ਵੀ ਉਹ ਚਿੰਬੜੇ ਹੋਏ ਆ ਕਿ ਫਿਰ ਜੋ ਅਕਾਲ ਤਖਤ ਦੇ ਆਦੇਸ਼ ਨੂੰ ਚੈਲੰਜ ਕਰ ਰਹੇ ਆ, ਉਹ ਤਾਂ ਉਹਦੇ ਕਹਿਣ ਤੇ ਅਸਤੀਫਾ ਵੀ ਨਹੀਂ ਦਿੱਤਾ ਜਾ ਰਿਹਾ। ਤੇ ਮੇਰਾ ਖਿਆਲ ਹੈ ਕਿ ਇੱਕ ਡਰਾਮੇਬਾਜ਼ੀ ਕੀਤੀ ਜਾ ਰਹੀ ਆ, ਉਲਟਾ ਜਥੇਦਾਰਾਂ ਨੂੰ ਬਲੈਕਮੇਲ ਕੀਤਾ ਜਾ ਰਿਹਾ। ਉਹ ਗਿਆਨੀ ਹਰਪ੍ਰੀਤ ਸਿੰਘ ਦੇ ਉੱਪਰ ਉਲਟੇ ਸਿੱਧੇ ਇਲਜ਼ਾਮ ਲਾ ਕੇ ਉਹਨਾਂ ਨੂੰ ਮੁਅੱਤਲ ਕੀਤਾ ਗਿਆ ਕਿ ਇੱਕ ਅਜੇ ਕਿ ਉਹਨਾਂ ਜਥੇਦਾਰ ਨਹੀਂ ਸਮਝ ਰਹੇ, ਉਹਨਾਂ ਨੂੰ ਇੱਕ ਨੌਕਰ ਸਮਝ ਰਹੇ ਉਹ ਆਪਣਾ।
ਹੁਣ ਇਹ ਦੋਵੇਂ ਲੀਡਰਾਂ ਦੇ ਅਸੀਂ ਬਿਆਨ ਸੁਣੇ। ਸਿਮਰਨਜੀਤ ਸਿੰਘ ਮਾਨ ਨੇ ਤਾਂ ਸਪਸ਼ਟ ਕਹਿਤਾ, ਅਗਰ ਅੰਮ੍ਰਿਤਪਾਲ ਸਿੰਘ ਖਾਲਿਸਤਾਨ ਦੇ ਸੰਘਰਸ਼ ਦਾ ਸਮਰਥਨ ਕਰਨਗੇ ਤੇ ਸਿਮਰਨਜੀਤ ਸਿੰਘ ਮਾਨ ਸਮਰਥਨ ਬਾਰੇ ਜਾਂ ਸਾਥ ਬਾਰੇ ਜਾਂ ਸਾਂਝ ਬਾਰੇ ਸੋਚ ਸਕਦੇ ਨੇ। ਔਰ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਪਿਤਾ ਨੇ ਖਾਲਿਸਤਾਨ ਦੇ ਸਵਾਲ ਤੇ ਕਿਸੇ ਤਰ੍ਹਾਂ ਦੀ ਟਿੱਪਣੀ ਨਹੀਂ ਕੀਤੀ। ਉਹ ਕਹਿੰਦੇ ਇਸ ਬਾਰੇ ਕੋਈ ਵੀ ਗੱਲ ਕਰਨੀ ਹੈ, ਉਹ ਅੰਮ੍ਰਿਤਪਾਲ ਸਿੰਘ ਨੇ ਕਰਨੀ ਹੈ। ਪਰ ਜਿਹੜੇ ਪੰਜਾਬ ਦੇ ਮੁੱਦੇ ਨੇ, ਤਰਸੇਮ ਸਿੰਘ ਕਹਿੰਦੇ ਅਸੀਂ ਉਹਨਾਂ ਤੇ ਲੜਾਈ ਲੜਾਂਗੇ, ਲੋਕਾਂ 'ਚ ਜਾਵਾਂਗੇ, ਅਸੀਂ ਨਸ਼ਿਆਂ ਦੇ ਖਿਲਾਫ ਲੜਾਈ ਲੜਾਂਗੇ, ਅਕਾਲੀ ਦਲ ਨੇ ਜੋ ਕੁਝ ਕੀਤਾ ਹੈ, ਅਸੀਂ ਉਸ ਸੁਧਾਰ ਵਾਲੇ ਪਾਸੇ ਜਾਵਾਂਗੇ ਔਰ ਜਿਹੜੇ ਸਿੱਖ ਪੰਥ ਨੂੰ ਦਰਪੇਸ਼ ਮੁੱਦੇ ਨੇ, ਭਾਵੇਂ ਉਹ ਬੰਦੀ ਸਿੰਘਾਂ ਦੇ ਮੁੱਦੇ ਨੇ ਜਾਂ ਸਿੱਖੀ ਦੇ ਘਾਣ ਨੂੰ ਰੋਕਣਾ ਹੈ, ਅਸੀਂ ਉਹ ਸਾਰੇ ਮੁੱਦਿਆਂ ਤੇ ਲੜਾਈ ਲੜਾਂਗੇ। ਇਹਦਾ ਮਤਲਬ ਹੈ ਇੱਕ ਗੱਲ ਤੈਅ ਹੋ ਗਈ ਕਿ ਅਗਰ ਇਹ ਪਾਰਟੀ ਬਣ ਗਈ, ਤਰਸੇਮ ਸਿੰਘ ਨੇ ਕਹਿ ਦਿੱਤਾ ਕਿ ਅਸੀਂ ਚੋਣਾਂ ਲੜਨ ਲਈ ਪਾਰਟੀ ਬਣਾ ਰਹੇ ਹਾਂ, ਚੋਣਾਂ ਲੜਾਂਗੇ। ਇਹਦਾ ਮਤਲਬ ਹੈ ਅੱਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵੀ ਆ ਰਹੀਆਂ ਨੇ ਔਰ ਅੱਗੇ 27 ਦੀਆਂ ਵਿਧਾਨ ਸਭਾ ਚੋਣਾਂ ਵੀ ਆ ਰਹੀਆਂ ਨੇ। ਇਹਨਾਂ ਦੋਨਾਂ ਚੋਣਾਂ ਦੇ ਵਿੱਚ ਅਗਰ ਅੰਮ੍ਰਿਤਪਾਲ ਸਿੰਘ ਹੋਣਾਂ ਦੀ ਪਾਰਟੀ ਆਉਂਦੀ ਹੈ, ਜਿਹਦੇ ਵਿੱਚ ਦੋ ਮੈਂਬਰ ਪਾਰਲੀਮੈਂਟ ਸਿੱਧੇ ਸ਼ਾਮਲ ਹੋ ਸਕਦੇ ਨੇ, ਸਰਬਜੀਤ ਸਿੰਘ ਖਾਲਸਾ ਵੀ ਔਰ ਅੰਮ੍ਰਿਤਪਾਲ ਸਿੰਘ ਵੀ, ਇਹਨਾਂ ਦੋਵਾਂ ਦਾ ਇੱਕ ਪਾਰਟੀ ਦੇ ਵਿੱਚ ਆ ਜਾਣਾ ਔਰ ਅਗਰ ਇਸ ਪਾਰਟੀ ਦਾ ਨਾਂ ਅਕਾਲੀ ਦਲ ਸ਼੍ਰੀ ਅਨੰਦਪੁਰ ਸਾਹਿਬ ਜਾਂ ਕੋਈ ਵੀ ਰੱਖਿਆ ਜਾਂਦਾ ਹੈ, ਤੇ ਇਹਨਾਂ ਦੇ ਮੈਂਬਰ ਪਾਰਲੀਮੈਂਟ ਦੋ ਹੋ ਜਾਣੇ ਨੇ। ਅਕਾਲੀ ਦਲ ਕੋਲੇ ਇੱਕ ਮੈਂਬਰ ਪਾਰਲੀਮੈਂਟ ਹੈ ਔਰ ਇਹ ਪਾਰਟੀ ਪਾਰਲੀਮੈਂਟ ਦੇ ਵਿੱਚ ਵੀ ਦੋਵੇਂ ਮੈਂਬਰ ਪਾਰਲੀਮੈਂਟ, ਇਹਨਾਂ ਨੂੰ ਬੋਲਣ ਦਾ ਸਮਾਂ ਮਿਲੇਗਾ, ਜਿਵੇਂ ਹਰਸਿਮਰਤ kaur badal ਨੂੰ ਬੋਲਣ ਦਾ ਸਮਾਂ ਮਿਲਦਾ ਹੈ। ਸੋ ਇਹਦੇ ਨਾਲ ਬੜਾ ਦਿਲਚਸਪ ਮੁਕਾਬਲਾ ਸਿੱਖ ਰਾਜਨੀਤੀ ਦੇ ਵਿੱਚ ਵੀ ਹੋਏਗਾ ਪੰਜਾਬ ਦੀ। ਔਰ ਭਾਵੇਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨੇ, ਕਿਉਂਕਿ ਅੰਮ੍ਰਿਤਪਾਲ ਸਿੰਘ ਹੋਣਾਂ ਦਾ ਧੜਾ ਸ਼੍ਰੋਮਣੀ ਕਮੇਟੀ ਚੋਣਾਂ ਲੜੇਗਾ, ਇਹ ਸੰਕੇਤ ਪਹਿਲਾਂ ਹੀ ਮਿਲੇ ਨੇ। ਦੂਜੇ ਪਾਸੇ ਬੀਬੀ ਜਗੀਰ kaur ਹੋਣਾਂ ਦਾ ਇੱਕ ਵੱਖਰਾ ਗਰੁੱਪ ਹੈ, ਭਾਵੇਂ ਸੁਧਾਰ ਲਹਿਰ ਉਹਨਾਂ ਨੇ ਖਤਮ ਕਰਤੀ, ਪਰ ਅੱਜ ਦੀਆਂ ਸਥਿਤੀਆਂ 'ਚ ਵੀ ਸੁਧਾਰ ਲਹਿਰ ਬਿਨਾਂ ਨਾਮ ਤੋਂ ਸਰਗਰਮ ਹੈ। ਹੁਣ ਉਹ ਵੀ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਲੜਨਗੇ ਤੇ ਸੁਖਬੀਰ ਸਿੰਘ badal ਦਾ ਅਕਾਲੀ ਦਲ ਵੀ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਲੜੇਗਾ। ਸੋ ਇਸ ਵਾਰ ਐਸਜੀਪੀਸੀ ਦੀਆਂ ਚੋਣਾਂ ਦੇ ਵਿੱਚ ਕਈ ਤਰ੍ਹਾਂ ਦੇ ਬਦਲਾਅ ਸਾਨੂੰ ਵੇਖਣ ਨੂੰ ਮਿਲ ਸਕਦੇ ਨੇ। ਅੰਮ੍ਰਿਤਪਾਲ ਦੀ ਪਾਰਟੀ, ਸਿਮਰਨਜੀਤ ਸਿੰਘ ਮਾਨ ਹੋਣਾਂ ਦੀ ਪਾਰਟੀ, ਸੁਧਾਰ ਲਹਿਰ ਦੇ ਕੈਂਡੀਡੇਟ ਜਾਂ ਸੁਖਬੀਰ ਸਿੰਘ badal ਦੇ ਕੈਂਡੀਡੇਟ। ਸੋ ਬਹੁਤ ਫਸਵਾਂ ਮੁਕਾਬਲਾ ਇਸ ਵਾਰ ਹੋਣਾ ਹੈ, ਕਿਉਂਕਿ ਆਜ਼ਾਦ ਵੀ ਬਹੁਤ ਸੱਚੇ ਸੁੱਚੇ ਸਿੱਖ ਕੈਂਡੀਡੇਟ ਚੋਣਾਂ ਦੇ ਵਿੱਚ ਉਤਰਨਗੇ। ਔਰ ਇਸੇ ਤਰ੍ਹਾਂ ਜਿਹੜੀਆਂ 27 ਦੀਆਂ ਵਿਧਾਨ ਸਭਾ ਚੋਣਾਂ ਨੇ, ਉਹਨਾਂ ਦੇ ਵਿੱਚ ਸਿੱਧੇ ਤੌਰ ਤੇ ਸਿੱਖ ਵੋਟ ਨੂੰ ਵੰਡਿਆ ਹੋਇਆ ਦੇਖਿਆ ਜਾ ਸਕਦਾ ਹੈ। ਜਿੰਨੇ ਜ਼ਿਆਦਾ ਪੰਜਾਬ 'ਚ ਅਕਾਲੀ ਦਲ ਬਣਨਗੇ, ਓਨੀ ਜ਼ਿਆਦਾ ਸਿੱਖ ਵੋਟ ਆਪਸ ਦੇ ਵਿੱਚ ਵੰਡੀ ਜਾਣੀ ਹੈ। ਔਰ ਵੋਟਾਂ ਦਾ ਧਰੁਵੀਕਰਨ ਅਸੀਂ ਹਰਿਆਣੇ 'ਚ ਵੀ ਵੇਖਿਆ, ਅਸੀਂ ਮਹਾਰਾਸ਼ਟਰ 'ਚ ਵੀ ਵੇਖਿਆ। ਊਧਵ ਠਾਕਰੇ ਦੀ ਪਾਰਟੀ ਨੂੰ ਵੱਡਾ ਮੰਨਿਆ ਜਾਂਦਾ ਸੀ, ਪਰ ਸ਼ਿੰਦੇ ਦੀ ਸ਼ਿਵ ਸੈਨਾ ਜਿਹੜੀ ਹੈ, ਅਸਲੀ ਸ਼ਿਵ ਸੈਨਾ ਜਿਹਨੂੰ ਹੁਣ ਕਹਿੰਦੇ ਨੇ, ਉਹ ਜ਼ਿਆਦਾ ਵਿਧਾਨ ਸਭਾ ਜਿੱਤੀ। ਹਰਿਆਣੇ 'ਚ ਅਸੀਂ ਵੇਖਿਆ ਇੱਕ ਵਾਰੀ ਜਦੋਂ ਓਮ ਪ੍ਰਕਾਸ਼ ਚੌਟਾਲਾ ਦੀ ਪਾਰਟੀ ਇੰਡੀਅਨ ਨੈਸ਼ਨਲ ਲੋਕ ਦਲ ਟੁੱਟੀ, ਜੇਜੇਪੀ ਬਾਹਰ ਨਿਕਲੀ ਤੇ ਉਹ 10 ਸੀਟਾਂ ਦਿਗਵਿਜੇ ਸਿੰਘ ਚੌਟਾਲਾ ਜਿੱਤਿਆ ਵਿਧਾਨ ਸਭਾ ਦੀਆਂ। ਇਸ ਵਾਰ ਇੱਕ ਵੀ ਨਹੀਂ ਜਿੱਤਿਆ, ਜਦਕਿ ਇੰਡੀਅਨ ਨੈਸ਼ਨਲ ਲੋਕ ਦਲ ਕੁਝ ਸੀਟਾਂ ਜਿੱਤਣ 'ਚ ਕਾਮਯਾਬ ਹੋਇਆ, ਸ਼ਾਇਦ ਦੋ ਜਾਂ ਇਸ ਤੋਂ ਕੁਝ ਜ਼ਿਆਦਾ। ਹੁਣ ਹਰਿਆਣੇ ਦੇ ਵਿੱਚ ਜਿਸ ਤਰ੍ਹਾਂ ਵੋਟਾਂ ਦੀ ਵੰਡ ਹੋਈ, ਇੰਡੀਅਨ ਨੈਸ਼ਨਲ ਲੋਕ ਦਲ ਟੁੱਟਿਆ, ਨਵੀਂ ਪਾਰਟੀ ਬਣੀ, ਉਸੇ ਪਾਰਟੀ ਚੋਂ ਨਿਕਲ ਕੇ ਦਿਗਵਿਜੇ ਚੌਟਾਲਾ ਆਏ।
ਪੰਜਾਬ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਉਸੇ ਤਰ੍ਹਾਂ ਨਾਲ ਨਵੀਂ ਪਾਰਟੀ ਨਾ ਨਿਕਲੇ, ਇਹ ਵੀ ਖਤਰਾ ਬਰਕਰਾਰ ਹੈ। ਔਰ ਅੰਮ੍ਰਿਤਪਾਲ ਸਿੰਘ ਔਰ ਸਰਬਜੀਤ ਸਿੰਘ ਖਾਲਸਾ ਦੋ ਐਮਪੀ ਅਗਰ ਇਹ ਨਵੀਂ ਪਾਰਟੀ ਬਣਾਉਂਦੇ ਨੇ, ਲਗਭਗ ਤਿਆਰੀ ਹੈ, ਇਹਦਾ ਫਰਕ ਅਕਾਲੀ ਸਿਆਸਤ 'ਚ ਜ਼ਰੂਰ ਪਏਗਾ। ਔਰ 27 ਦੀਆਂ ਵਿਧਾਨ ਸਭਾ ਚੋਣਾਂ ਜਾਂ ਐਸਜੀਪੀਸੀ ਦੀਆਂ ਚੋਣਾਂ ਦੇ ਵਿੱਚ ਵੀ ਸਿੱਧੇ ਤੌਰ ਤੇ ਅਕਾਲੀ ਦਲ ਦੇ ਵੋਟ ਬੈਂਕ ਨੂੰ ਸੱਟ ਵੱਜੇਗੀ। ਹਜੇ ਤੱਕ ਅਕਾਲੀ ਦਲ ਦੀ ਵੋਟ ਬੈਂਕ aam aadmi party ਨੂੰ ਭੁਗਤੀ ਹੈ, ਭਾਵੇਂ ਅਸੀਂ ਜ਼ਿਮਨੀ ਚੋਣਾਂ ਵੇਖੀਆਂ ਤੇ ਭਾਵੇਂ ਅਸੀਂ ਵੇਖੀਆਂ 22 ਦੀਆਂ ਚੋਣਾਂ, ਜਦੋਂ ਅਕਾਲੀ ਦਲ ਪ੍ਰਤੀ ਨਾਰਾਜ਼ਗੀ ਸੀ। ਅਗਰ ਅੰਮ੍ਰਿਤਪਾਲ ਹੁਣਾਂ ਦਾ ਅਕਾਲੀ ਦਲ ਵੀ ਬਣਦਾ ਹੈ, ਉਹਦੇ ਨਾਲ ਜ਼ਿਆਦਾ ਵੋਟ ਜਿਹੜੀ aam aadmi ਪਾਰਟੀ ਨੂੰ ਪੈਣੀ ਸੀ, ਕੁਝ ਹਿੱਸਾ ਅਕਾਲੀ ਦਲ, ਸੁਖਬੀਰ ਸਿੰਘ badal ਦਾ ਅਕਾਲੀ ਦਲ ਹੈ ਜਾਂ ਸ਼੍ਰੋਮਣੀ ਅਕਾਲੀ ਦਲ ਹੈ, ਉਹਦੇ ਤੋਂ ਵੋਟਾਂ ਦਾ ਕੁਝ ਪਰਸੈਂਟ ਹਿੱਸਾ ਅੰਮ੍ਰਿਤਪਾਲ ਸਿੰਘ ਹੁਣਾਂ ਵਾਲੇ ਪਾਸੇ ਵੀ ਜਾ ਸਕਦਾ ਹੈ। ਕੁਝ ਪਰਸੈਂਟ ਜਾਂ ਕਿੰਨਾ, ਇਹ ਵਕਤ ਦੱਸੇਗਾ, ਕਿਉਂਕਿ ਅੰਮ੍ਰਿਤਪਾਲ ਔਰ ਸਰਬਜੀਤ ਸਿੰਘ ਖਾਲਸਾ ਤਾਂ ਆਜ਼ਾਦ ਵੀ ਜਿੱਤ ਗਏ। ਇਸ ਕਰਕੇ ਵੋਟਾਂ ਕਿਸ ਪਾਸੇ ਕਿੰਨੀਆਂ ਕੁ ਚਲੀਆਂ ਜਾਣੀਆਂ ਨੇ, ਇਹਦਾ ਪਤਾ ਨਹੀਂ, ਪਰ ਸਿੱਖ ਵੋਟ ਵੰਡੀ ਜਾਏਗੀ। ਜਿਹੜੇ ਅੱਜ ਵੀ ਸੁਖਬੀਰ ਸਿੰਘ badal ਜਾਂ ਸ਼੍ਰੋਮਣੀ ਅਕਾਲੀ ਦਲ ਤੋਂ ਖਫਾ ਨੇ, ਜਿਨ੍ਹਾਂ ਕੋਲੇ ਕੋਈ ਰਾਹ ਨਹੀਂ ਕਿ ਅਸੀਂ ਕਿਹੜੀ ਖੇਤਰੀ ਸਿੱਖ ਪਾਰਟੀ ਨੂੰ ਵੋਟਾਂ ਪਾਈਏ, ਉਹਨਾਂ ਨੂੰ ਵੀ ਇੱਕ ਬਦਲ ਮਿਲ ਸਕਦਾ ਹੈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੇ ਰੂਪ ਦੇ ਵਿੱਚ। ਭਾਵੇਂ ਬਹੁਤ ਸਾਰੇ ਲੋਕ ਅਜਿਹੇ ਵੀ ਹੋਣਗੇ ਜਿਨ੍ਹਾਂ ਨੇ ਪਹਿਲਾਂ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਨੂੰ ਵੀ ਵੋਟਾਂ ਪਾ ਕੇ ਕੋਸ਼ਿਸ਼ ਕੀਤੀ ਹੈ ਆਪਣਾ ਸਮਰਥਨ ਦੇਣ ਦੀ, ਪਰ ਫਿਰ ਵੀ ਜਦੋਂ ਵੋਟਾਂ ਦੀ ਵੰਡ ਹੋਣੀ ਹੈ ਤੇ ਕਿਸੇ ਇੱਕ ਪਾਸੇ ਪੈਣ ਦੀ ਸੰਭਾਵਨਾ ਘੱਟ ਹੈ। ਅਜਿਹੇ ਵਿੱਚ ਭਵਿੱਖ 'ਚ ਅਗਰ ਅਕਾਲੀ ਦਲ ਤਕੜਾ ਨਹੀਂ ਹੁੰਦਾ, ਅਗਰ ਅਕਾਲੀ ਦਲ ਟੁੱਟਦਾ ਹੈ, ਕਮਜ਼ੋਰ ਹੁੰਦਾ ਹੈ, ਤੇ ਵੋਟਾਂ ਦੀ ਵੰਡ ਕਈ ਪਾਸੇ ਹੋਣੀ ਹੈ। ਉਹ aam aadmi ਪਾਰਟੀ ਨੂੰ ਵੀ ਪੈਣੀ ਹੈ, ਉਹ ਕੁਝ ਹਿੱਸਾ congress ਜਾਂ bjp ਨੂੰ ਵੀ ਬਹੁਤ ਥੋੜ੍ਹਾ ਹਿੱਸਾ ਜਾ ਸਕਦਾ ਹੈ, ਪਰ ਉਹ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਜਾਂ ਸਿਮਰਨਜੀਤ ਸਿੰਘ ਮਾਨ ਨੂੰ ਵੀ ਜਾ ਸਕਦਾ ਹੈ। ਹੁਣ ਸਾਰਿਆਂ ਕੋਲੇ ਕਿੰਨੀ ਕਿੰਨੀ ਵੋਟ ਪਰਸੈਂਟੇਜ ਬਚਦੀ ਹੈ ਤੇ ਵਿਧਾਨ ਸਭਾ ਦੇ ਵਿੱਚ ਕਿੰਨੀਆਂ ਸੀਟਾਂ ਸ਼੍ਰੋਮਣੀ ਅਕਾਲੀ ਦਲ ਜਿੱਤਦਾ ਹੈ, ਕਿੰਨੀਆਂ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਜਿੱਤਦੀ ਹੈ ਤੇ ਕਿੰਨੀਆਂ ਸਿਮਰਨਜੀਤ ਸਿੰਘ ਮਾਨ ਜਿੱਤਦਾ ਹੈ, ਇਹ ਤੈਅ ਕਰੇਗਾ ਕਿ ਪੰਜਾਬ 'ਚ ਸਿੱਖ ਰਾਜਨੀਤੀ ਦੀ, ਖੇਤਰੀ ਸਿੱਖ ਸਿਆਸਤ ਦੀ ਸਥਿਤੀ ਕੀ ਹੈ। ਪਰ ਹਾਲ ਦੀ ਘੜੀ 'ਚ ਜਦੋਂ ਤਸਵੀਰ ਵੇਖਦੇ ਹਾਂ ਤੇ ਭਗਵੰਤ ਮਾਨ ਨੂੰ ਵੀ ਫਾਇਦਾ ਹੁੰਦਾ ਹੈ। ਜਦੋਂ ਜਦੋਂ ਅਕਾਲੀ ਦਲ ਪੰਜਾਬ 'ਚ ਕਮਜ਼ੋਰ ਹੋਇਆ ਪਿਛਲੇ ਸਮੇਂ 'ਚ, aam aadmi ਪਾਰਟੀ ਨੂੰ ਫਾਇਦਾ ਹੋਇਆ। ਅੱਜ aam aadmi ਪਾਰਟੀ ਦੋ ਵਿਧਾਨ ਸਭਾ ਸੀਟਾਂ ਤੇ ਹੈ। ਇਸ ਤੋਂ ਪਿਛਲੀ ਵਾਰੀ ਉਹ ਵਿਰੋਧੀ ਧਿਰ ਦੇ ਵਿੱਚ ਵੀ ਨਹੀਂ ਆ ਸਕੀ ਤੇ ਉਸ ਤੋਂ ਪਹਿਲਾਂ ਉਹ ਸੱਤਾ 'ਚ ਸੀ। ਸੋ ਇਸ ਕਰਕੇ ਬਹੁਤ ਤਸਵੀਰ ਪੰਜਾਬ ਦੀ ਸਿਆਸਤ ਦੀ ਬਦਲ ਰਹੀ ਹੈ। ਅਕਾਲੀ ਦਲ ਦਾ ਕਮਜ਼ੋਰ ਹੋਣਾ ਪੰਜਾਬ ਦੀ ਸਿਆਸਤ ਲਈ, ਅਕਾਲੀ ਸਿਆਸਤ ਲਈ ਤਾਂ ਬਹੁਤ ਜ਼ਿਆਦਾ ਘਾਟਾ ਹੈ। ਇਸ ਕਰਕੇ ਸਿਮਰਨਜੀਤ ਸਿੰਘ ਮਾਨ ਔਰ ਤਰਸੇਮ ਸਿੰਘ, ਅੰਮ੍ਰਿਤਪਾਲ ਸਿੰਘ ਦੀ ਪਾਰਟੀ, ਇਹ ਸਾਰੀਆਂ ਜਿਹੜੀਆਂ ਨਵੀਆਂ ਪੋਲੀਟੀਕਲ ਸਰਗਰਮੀਆਂ ਨੇ, ਇਹ ਪੰਜਾਬ ਦੀ ਸਿਆਸਤ ਨੂੰ ਬਹੁਤ ਵੱਡੇ ਪੱਧਰ ਤੇ ਬਦਲਾਅ ਦੇਣਗੀਆਂ। ਨਜ਼ਰ ਰੱਖਦੇ ਹਾਂ ਬਦਲਾਅ ਕਿਸ ਪਾਸੇ ਜਾਂਦਾ ਹੈ।
ਸੋ dalla ਜੀ, ਅਖੀਰ ਦੇ ਵਿੱਚ ਇੱਕ ਟਿੱਪਣੀ ਕਿਸਾਨ ਅੰਦੋਲਨ ਨੂੰ ਲੈ ਕੇ ਵੀ ਜ਼ਰੂਰ ਸਾਂਝੀ ਕਰਨਾ। ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਮਰਨ ਵਰਤ ਹੈ, ਇਸ ਦੇ ਉੱਪਰ ਕੀ ਕਹਿਣਾ ਚਾਹੋਗੇ ਤੁਸੀਂ? ਉਸੇ ਤਰ੍ਹਾਂ ਨਾਲ ਚੱਲ ਰਿਹਾ ਹੈ, ਕੀ ਤਾਜ਼ਾ ਸਥਿਤੀਆਂ, ਕੀ ਨਵੇਂ ਅਪਡੇਟ ਇਸ ਦੇ ਉੱਪਰ ਹੁਣ ਆ ਰਹੇ ਨੇ? ਕਿਸਾਨ ਜਥੇਬੰਦੀਆਂ ਦੇ ਜਿਹੜੇ ਵਿਵਾਦ ਨੇ, ਉਹ ਵੀ ਹੁਣ ਜੋ ਹੈ ਸੁਰਖੀਆਂ ਬਣ ਰਹੇ ਨੇ, ਚਰਚਾਵਾਂ ਵਿੱਚ ਨੇ। ਆਖਿਰ ਹੁਣ ਇਹ ਅੰਦੋਲਨ ਕਿਸ ਦਿਸ਼ਾ ਵੱਲ ਅੱਗੇ ਵਧ ਰਿਹਾ ਹੈ?
ਦੇਖੋ, ਜਗਜੀਤ ਸਿੰਘ ਡੱਲੇਵਾਲ ਹੁਣਾਂ ਦਾ ਮਰਨ ਵਰਤ ਹੈ ਜਿਹੜਾ ਉਹ 42 43ਵੇਂ ਦਿਨ ਤੇ ਲਗਭਗ ਆ ਪੁੱਜਿਆ ਹੈ ਔਰ ਇਸ ਵਕਤ ਬਹੁਤ ਵੱਡੀ ਜਿਹੜੀ ਡਿਬੇਟ, ਚਰਚਾ ਬੁੱਧੀਜੀਵੀਆਂ ਦੇ ਵਿੱਚ, ਪੱਤਰਕਾਰਾਂ ਦੇ ਵਿੱਚ ਹੋ ਰਹੀ ਹੈ। ਅਸੀਂ ਦੋ ਕਿਸਾਨੀ ਸੰਘਰਸ਼ ਦੇਖ ਰਹੇ ਹਾਂ। ਟੋਹਾਣਾ ਦੇ ਵਿੱਚ ਮਹਾਪੰਚਾਇਤ ਹੋਈ, ਹੁਣ 9 ਤਰੀਕ ਨੂੰ ਮੋਗਾ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਇੱਕ ਵੱਡੀ ਰੈਲੀ ਕੀਤੀ ਜਾਣੀ ਹੈ। ਬਹੁਤ ਸੰਭਾਵਨਾ ਹੈ ਕਿ ਜਿਹੜੀ ਨਵੀਂ ਖੇਤੀਬਾੜੀ ਪਾਲਿਸੀ ਹੈ, agriculture ਡਰਾਫਟ ਹੈ ਕੇਂਦਰ ਸਰਕਾਰ ਦੇ ਕਿਸਾਨ ਭਲਾਈ ਮਹਿਕਮੇ ਦਾ, ਉਹਦੇ ਉੱਪਰ ਕੋਈ ਵੱਡਾ ਫੈਸਲਾ ਲਿਆ ਜਾਵੇ 9 ਤਰੀਕ ਦੇ ਇਸ ਰੈਲੀ ਦੇ ਵਿੱਚ। ਇਹ ਵੀ ਹੋ ਸਕਦਾ ਸੰਯੁਕਤ ਕਿਸਾਨ ਮੋਰਚਾ ਕਿਸੇ ਨਵੇਂ ਤਰ੍ਹਾਂ ਦੇ ਅੰਦੋਲਨ ਦੀ ਸ਼ੁਰੂਆਤ ਕਰੇ ਔਰ ਜਗਜੀਤ ਸਿੰਘ ਡੱਲੇਵਾਲ ਹੋਣਾਂ ਦਾ ਜਿਹੜਾ ਮੋਰਚਾ ਹੈ, ਖਨੌਰੀ ਦੇ ਵਿੱਚ ਜਿਹੜਾ ਸੰਘਰਸ਼ ਹੈ, ਉਹਦੇ ਬਾਰੇ ਜਿਸ ਤਰ੍ਹਾਂ ਦੀ ਟਿੱਪਣੀ ਰਕੇਸ਼ ਟਿਕੈਤ ਹੋਣਾਂ ਵੱਲੋਂ ਆਈ ਜਾਂ ਮਹਾ ਪੰਚਾਇਤਾਂ ਦੇ ਦੌਰਾਨ ਭਾਵੇਂ ਦੋਵੇਂ ਜਿਹੜੇ ਕਿਸਾਨ ਅੰਦੋਲਨ ਨੇ ਉਹਨਾਂ ਦੇ ਵਿੱਚ ਵੱਡਾ ਸਮਰਥਨ ਦਿਖਿਆ ਕਿਸਾਨਾਂ ਦਾ, ਪਰ ਦੋਵੇਂ ਵੱਡੇ ਕਿਸਾਨ ਸੰਗਠਨ, ਸੰਯੁਕਤ ਕਿਸਾਨ ਮੋਰਚਾ, ਹਾਲਾਂਕਿ ਦੋਵੇਂ ਹੀ ਸੰਯੁਕਤ ਕਿਸਾਨ ਮੋਰਚਾ ਨੇ ਕਿਸੇ ਨੂੰ ਜਿਹੜੇ ਚੋਣ ਲੜੇ ਉਹਨਾਂ ਨੂੰ ਪੋਲੀਟੀਕਲ ਕਹਿ ਦਿੱਤਾ ਜਾਂਦਾ। ਮੇਰੀ ਨਜ਼ਰ 'ਚ ਕਿਸਾਨਾਂ ਦਾ ਚੋਣ ਲੜਨਾ ਕੋਈ ਗੁਨਾਹ ਨਹੀਂ ਹੈ। ਸਾਡੇ ਮੁਲਕ 'ਚ ਅਗਰ ਕਿਸਾਨ ਵੀ ਚੋਣ ਲੜ ਕੇ ਵਿਧਾਨ ਸਭਾ ਜਾਂ ਪਾਰਲੀਮੈਂਟ 'ਚ ਜਾਂਦੇ ਨੇ ਤੇ ਕੋਈ ਬੁਰਾਈ ਨਹੀਂ। ਔਰ ਸਾਡੇ ਕਿਸਾਨ ਔਰ ਖੇਤ ਮਜ਼ਦੂਰ, ਸੋ ਮਜ਼ਦੂਰਾਂ ਦੇ ਲਈ ਵੀ, ਹਾਲਾਂਕਿ ਮਜ਼ਦੂਰਾਂ ਦੀ ਗੱਲ ਉਨੀ ਜ਼ਿਆਦਾ ਨਹੀਂ ਕੀਤੀ ਜਾਂਦੀ, ਉਹ ਵੀ ਕਈ ਵਾਰ ਇਸ ਗੱਲ ਨੂੰ ਲੈ ਕੇ ਨਾਰਾਜ਼ ਹੁੰਦੇ ਨੇ, ਪਰ ਜਦੋਂ ਕਿਸਾਨੀ ਦੀ ਗੱਲ ਹੁੰਦੀ ਹੈ ਤੇ ਅਸੀਂ ਕਿਸਾਨੀ ਦੇ ਵਿੱਚ ਮਜ਼ਦੂਰਾਂ ਨੂੰ ਮੰਨ ਕੇ ਚੱਲਦੇ ਹਾਂ। ਬਿਨਾਂ ਮਜ਼ਦੂਰਾਂ ਤੋਂ ਕਿਸਾਨੀ ਨਹੀਂ ਹੋ ਸਕਦੀ, ਬਿਨਾਂ ਮਜ਼ਦੂਰਾਂ ਤੋਂ ਖੇਤੀ ਵੀ ਨਹੀਂ ਹੋ ਸਕਦੀ ਔਰ ਖੇਤੀ ਨੂੰ ਅਸੀਂ ਆਖਰੀ ਮੁਕਾਮ ਤੇ ਵੀ ਨਹੀਂ ਲਿਜਾ ਸਕਦੇ। ਸੋ ਕਿਸਾਨੀ ਦਾ ਮਤਲਬ ਮਜ਼ਦੂਰ ਵੀ ਵਿੱਚ ਸ਼ਾਮਲ ਨੇ, ਅਸੀਂ ਸਾਰੇ ਇਕੱਠੇ ਹਾਂ। ਹੁਣ ਸਵਾਲ ਇਹ ਹੈ ਕਿ ਜਿਸ ਤਰ੍ਹਾਂ ਦੀ ਦਿੱਖ ਦੋਵੇਂ ਕਿਸਾਨ ਮੋਰਚਿਆਂ ਦੀ ਆਈ, ਟਿੱਪਣੀਆਂ ਕਿਸਾਨ ਮੋਰਚਿਆਂ ਦੀਆਂ ਜਿਹੜੀਆਂ ਆਪਸ 'ਚ ਆਈਆਂ, ਕਿਤੇ ਨਾ ਕਿਤੇ ਇਹਦੇ ਨਾਲ ਕੇਂਦਰ ਸਰਕਾਰ ਵੀ ਖੁਸ਼ ਹੋਏਗੀ। ਹਮੇਸ਼ਾ ਜਿਹੜੀਆਂ ਸੱਤਾਵਾਂ ਨੇ, ਸਰਕਾਰਾਂ ਨੇ, ਸੱਤਾ ਨੇ, ਉਹ ਇਸ ਗੱਲ ਤੋਂ ਖੁਸ਼ ਰਹਿੰਦੀਆਂ ਨੇ ਕਿ ਕੋਈ ਵੀ ਅੰਦੋਲਨ ਸੰਗਠਿਤ ਨਾ ਹੋਵੇ ਸਾਡੇ ਸਾਹਮਣੇ।
ਔਰ ਹੁਣ ਇਹ ਅੰਦੋਲਨ ਸੰਗਠਿਤ ਨਹੀਂ ਹੋ ਸਕਿਆ ਕਿਸਾਨਾਂ ਦਾ। ਕਿਸਾਨ ਕਿਤੇ ਨਾ ਕਿਤੇ ਇਕੱਠੇ ਨਜ਼ਰ ਨਹੀਂ ਆਉਂਦੇ, ਭਾਵੇਂ ਉਹਨਾਂ ਦੀਆਂ ਮੰਗਾਂ ਲਗਭਗ ਸਾਂਝੀਆਂ ਨੇ। ਔਰ ਕੇਂਦਰ ਸਰਕਾਰ ਇਸੇ ਕਰਕੇ ਗੱਲਬਾਤ ਕਰਨ ਦੇ ਰੌ 'ਚ ਨਹੀਂ ਹੈ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਜਦੋਂ ਕਿਸਾਨ ਇਕੱਠੇ ਨਹੀਂ ਤੇ ਅਸੀਂ ਆਪਣਾ ਹੱਥ ਘੁੱਟ ਕੇ ਰੱਖੀਏ। ਅਸੀਂ ਸੁਣਿਆ ਕਿ ਜਿਹੜੇ ਖੇਤੀਬਾੜੀ ਮੰਤਰੀ ਨੇ, ਭਾਵੇਂ ਉਹ ਵੱਖ-ਵੱਖ ਸੂਬਿਆਂ ਦੇ ਖੇਤੀਬਾੜੀ ਮੰਤਰੀਆਂ ਨਾਲ ਗੱਲਬਾਤ ਕਰਕੇ ਸਲਾਹ ਮਸ਼ਵਰੇ ਕਰ ਰਹੇ ਨੇ, ਪਰ ਕਿਸਾਨ ਮਸਲੇ ਤੇ, ਗੱਲਬਾਤ ਦੇ ਮਸਲੇ ਤੇ ਉਹ ਕਹਿੰਦੇ ਅਸੀਂ ਸੁਪਰੀਮ ਕੋਰਟ ਦੇ ਹਰ ਹੁਕਮ ਨੂੰ ਮੰਨਾਂਗੇ। ਅਗਰ ਸੁਪਰੀਮ ਕੋਰਟ ਕਿਸੇ ਤਰ੍ਹਾਂ ਦਾ ਕਿਸਾਨ ਅੰਦੋਲਨ ਤੇ ਫੈਸਲਾ ਕਰਦਾ ਹੈ ਤੇ ਅਸੀਂ ਸੁਪਰੀਮ ਕੋਰਟ ਮੁਤਾਬਕ ਅੱਗੇ ਵਧਾਂਗੇ। ਇਹਦਾ ਮਤਲਬ ਹੈ ਹੁਣ ਕਿਸਾਨਾਂ ਨੂੰ ਇਸ ਗੱਲ ਤੇ ਜ਼ੋਰ ਦੇਣਾ ਪਏਗਾ ਜਾਂ ਪੰਜਾਬ ਦੀ ਸਰਕਾਰ ਨੂੰ ਵੀ ਸੁਪਰੀਮ ਕੋਰਟ 'ਚ ਇਸ ਗੱਲ ਤੇ ਜ਼ੋਰ ਦੇਣਾ ਪਏਗਾ ਕਿ ਪੰਜਾਬ ਦੀ ਸਰਕਾਰ ਕੇਂਦਰ ਸਰਕਾਰ ਤੋਂ ਇਹ ਮੰਗ ਕਰੇਗੀ, ਸੁਪਰੀਮ ਕੋਰਟ 'ਚ ਵੀ, ਪਹਿਲਾਂ ਵੀ ਕਰ ਰਹੀ ਹੈ, ਕਿ ਸੁਪਰੀਮ ਕੋਰਟ ਹੀ ਕੇਂਦਰ ਸਰਕਾਰ ਨੂੰ ਨੋਟਿਸ ਕਰੇ, ਸੁਪਰੀਮ ਕੋਰਟ ਸੁਓ ਮੋਟੋ ਲਵੇ, ਕੇਂਦਰ ਨੂੰ ਕਵੇ ਕਿ ਤੁਸੀਂ ਕਿਸਾਨਾਂ ਨਾਲ ਗੱਲਬਾਤ ਸ਼ੁਰੂ ਕਰੋ। ਅਗਰ ਸੁਪਰੀਮ ਕੋਰਟ ਇਹ ਹਦਾਇਤ ਕਰਦੀ ਹੈ, ਫਿਰ ਸੰਭਾਵਨਾ ਹੈ ਕਿ ਕੇਂਦਰ ਕਿਸਾਨਾਂ ਨਾਲ ਗੱਲ ਕਰੇ, ਨਹੀਂ ਤਾਂ ਹਾਲ ਦੀ ਘੜੀ ਇਸ ਤਰ੍ਹਾਂ ਦੀਆਂ ਸਥਿਤੀਆਂ ਨਹੀਂ ਹੈ, ਕਿਉਂਕਿ ਦਿੱਲੀ ਦੀਆਂ ਚੋਣਾਂ ਦੇ ਵਿੱਚ ਕਿਸਾਨ ਕੋਈ ਬਹੁਤ ਵੱਡੀ ਧਿਰ ਨਹੀਂ ਹੈ। ਦਿੱਲੀ ਦੀਆਂ ਚੋਣਾਂ 'ਚ ਵੀ ਕਿਸਾਨੀ ਬਹੁਤ ਵੱਡਾ ਮੁੱਦਾ ਨਹੀਂ ਹੈ। ਅਗਰ ਦਿੱਲੀ ਦੀਆਂ ਚੋਣਾਂ 'ਚ ਵੀ ਕਿਸਾਨੀ ਬਹੁਤ ਵੱਡਾ ਫੈਕਟਰ ਹੁੰਦੀ ਤੇ ਸ਼ਾਇਦ ਦਿੱਲੀ ਦੀਆਂ ਚੋਣਾਂ ਤੋਂ ਪਹਿਲਾਂ ਕਿਸਾਨਾਂ ਨਾਲ ਗੱਲਬਾਤ ਕਰ ਲਈ ਜਾਂਦੀ। ਇਸ ਕਰਕੇ ਇਸ ਵਕਤ ਕਿਸਾਨਾਂ ਅੱਗੇ ਸਭ ਤੋਂ ਵੱਡੀ ਗੱਲ ਹੈ ਕਿ ਉਹ ਕਿਸੇ ਨਾ ਕਿਸੇ ਤਰ੍ਹਾਂ ਆਪਣੇ ਅੰਦੋਲਨਾਂ ਦੇ ਵਿੱਚ ਏਕਾ ਲਿਆਉਣ ਔਰ ਭਾਵੇਂ ਖਨੌਰੀ ਦਾ ਮੋਰਚਾ ਹੈ, ਭਾਵੇਂ 9 ਤਰੀਕ ਦੀ ਰੈਲੀ ਹੈ, ਇਹਨਾਂ ਦੇ ਵਿੱਚ ਸਾਂਝੇ ਤੌਰ ਤੇ ਕਿਸੇ ਨਾ ਕਿਸੇ ਤਰ੍ਹਾਂ ਦੀ ਯੋਜਨਾ ਬਾਹਰ ਆਉਣੀ ਚਾਹੀਦੀ ਹੈ। ਸੋ ਕੁੱਲ ਮਿਲਾ ਕੇ ਸਾਰੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਣੀਆਂ ਚਾਹੀਦੀਆਂ। ਏਕਤਾ ਮੇਂ ਬਲ ਹੈ, ਸੋ ਏਕਤਾ 'ਚ ਹੀ ਬਲ ਹੈ। ਅਗਰ ਕਿਸਾਨ ਅੰਦੋਲਨ ਇਕੱਠਾ ਹੋ ਜੇ, ਸਾਂਝਾ ਹੋ ਜੇ, ਤੇ ਜ਼ਰੂਰ ਕੇਂਦਰ ਗੱਲਬਾਤ ਵਾਲੇ ਪਾਸੇ ਤੁਰ ਸਕਦਾ, ਨਹੀਂ ਤਾਂ ਕੇਂਦਰ ਦਾ ਰਵੱਈਆ ਗੱਲਬਾਤ ਵਾਲਾ ਨਹੀਂ ਦਿਖਦਾ। ਔਰ ਦੂਸਰਾ, ਜਿਹੜੀ ਖੇਤੀਬਾੜੀ ਡਰਾਫਟ ਹੈ, ਉਹਦੇ ਉੱਪਰ ਸਾਡੇ ਕਿਸਾਨਾਂ ਨੂੰ ਹੋਰ ਗੰਭੀਰਤਾ ਨਾਲ ਵਿਚਾਰ ਕਰਨ ਦੀ ਲੋੜ ਹੈ। ਮੁੱਢੋਂ ਰੱਦ ਕਰਨ ਦੀ ਬਜਾਏ ਉਹਦੀਆਂ ਚੰਗੀਆਂ ਗੱਲਾਂ ਅਸੀਂ ਪ੍ਰਵਾਨ ਕਰੀਏ ਔਰ ਜਿਹੜੀਆਂ ਮੰਗਾਂ ਸਾਨੂੰ ਨਹੀਂ ਠੀਕ ਲੱਗਦੀਆਂ, ਅਸੀਂ ਸੰਘਰਸ਼ ਕਰੀਏ। ਖੇਤੀਬਾੜੀ ਡਰਾਫਟ ਨੂੰ ਮੁੱਢਲੇ ਤੌਰ ਤੇ, ਮੁਕੰਮਲ ਤੌਰ ਤੇ ਮੇਰੀ ਨਜ਼ਰ 'ਚ ਇਨਕਾਰ ਨਹੀਂ ਕੀਤਾ ਜਾਣਾ ਚਾਹੀਦਾ। ਉਹਨੂੰ ਅਸੀਂ ਆਪਣੀ ਮਰਜ਼ੀ ਮੁਤਾਬਕ ਲਾਗੂ ਕਰਾਈਏ, ਇਹ ਸੰਘਰਸ਼ ਹੋਣਾ ਚਾਹੀਦਾ ਹੈ।
ਬਹੁਤ ਬਹੁਤ ਧੰਨਵਾਦ dalla ਜੀ, ਇਹਨਾਂ ਸਾਰੀਆਂ ਹੀ ਖਬਰਾਂ ਦੇ ਉੱਪਰ ਤੁਸੀਂ ਤਾਜ਼ਾ ਸਥਿਤੀਆਂ ਜੋ ਪੰਜਾਬ ਦੀ ਸਿਆਸਤ ਨੂੰ ਲੈ ਕੇ ਬਣੀਆਂ ਹੋਈਆਂ ਨੇ, ਉਸ ਦੇ ਉੱਪਰ ਵੀ ਜੋ ਹੈ ਤਾਜ਼ਾ ਜਾਣਕਾਰੀ ਤੇ ਤੁਹਾਡਾ ਸਿਆਸੀ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਵਿਚਾਰ ਮੇਰੇ ਨਾਲ ਅੱਗੇ ਵਧਾ ਸਕਦੇ ਹੋ, ਮੇਰੇ ਤੱਕ ਪਹੁੰਚਾ ਸਕਦੇ ਹੋ, ਮੈਂ ਤੁਹਾਡੀ ਗੱਲ ਵੀ ਅੱਗੇ ਵਧਾਵਾਂਗਾ। ਬਹੁਤ ਧੰਨਵਾਦ।